ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਵੀ ਤੁਹਾਡੇ ਬੱਚੇ ਨੂੰ SMA ਨਾਂ ਦੀ ਟਾਈਪ 1 ਦੀ ਬਿਮਾਰੀ ਹੈ?
ਮੇਰਾ ਪਹਿਲਾਂ ਵਾਲਾ ਬੇਟਾ ਸੀਗਾ ਜੀ, ਉਸ ਨੂੰ ਵੀ SMA type 1 ਦੀ ਬਿਮਾਰੀ ਸੀਗੀ। PGI ਉੱਥੇ ਟੈਸਟ ਕਰਵਾਏ, ਫਿਰ ਉਹਨਾਂ ਨੂੰ ਦੱਸਿਆ ਵੀ ਪਹਿਲਾਂ ਵਾਲੇ ਬੇਟੇ ਨੂੰ ਵੀ ਇਹ ਪ੍ਰੋਬਲਮ ਸੀ। ਫਿਰ ਉਹਨਾਂ ਨੇ SMA test ਕਰਵਾਇਆ ਅਤੇ ਫਿਰ ਇਹ SMA ਦੀ ਰਿਪੋਰਟ ਇਸ ਦੀ ਪੋਜ਼ੀਟਿਵ ਆਈ ਹੈ।
ਜਦੋਂ ਪਤਾ ਲੱਗਿਆ ਵੀ ਇਸ ਬਿਮਾਰੀ ਦਾ ਇਲਾਜ 16 ਕਰੋੜ ਰੁਪਏ ਆ, ਹੈ ਨਾ, ਪੈਰਾਂ ਥੱਲੇ ਤਾਂ ਇੱਕ ਟਾਈਮ 'ਤੇ ਜ਼ਮੀਨ ਖਿਸਕ ਗਈ ਹੋਣੀ ਵੀ ਹਾਂ, ਐਡੀ ਮਹਿੰਗੀ ਦਵਾਈ ਕਿਵੇਂ ਪੂਰੀ ਹੋਏਗੀ, ਤੇ ਕੋਸ਼ਿਸ਼ ਕਿਵੇਂ, ਹੌਸਲਾ ਕਿਵੇਂ ਆਇਆ ਆਪਣੇ ਆਪ ਨੂੰ? ਕਿਉਂਕਿ ਇੱਕ ਟਾਈਮ 'ਤੇ ਜਦੋਂ ਇਹ ਚੀਜ਼ ਸੋਚਦੇ ਆ ਨਾ, ਸਾਰੇ ਹੋਸ਼ ਖੋ ਬੈਠਦੇ ਆ ਵੀ ਹਾਂ ਯਾਰ, ਆਪਾਂ ਕੁਝ ਕਰ ਵੀ ਸਕਾਂਗੇ।
ਅਤੇ ਜਦੋਂ ਦੂਜਾ ਬੇਟਾ ਹੋਇਆ ਤਾਂ ਸਾਨੂੰ ਐਂ ਹੋਇਆ ਵੀ ਸਾਡਾ ਪਹਿਲਾਂ ਵਾਲਾ ਬੇਟਾ ਉਹ ਵਾਪਿਸ ਆ ਗਿਆ। ਅਸੀਂ ਘਰ ਵੀ ਇਸਨੂੰ ਮਨਵੀਰ ਦੇ ਨਾਮ ਨਾਲ ਹੀ ਬੁਲਾਉਂਦੇ ਹਾਂ, ਪਰ ਅਸੀਂ ਪੱਕਾ ਨਾਮ ਇਹਦਾ ਰਿਦਮਵੀਰ ਰੱਖਿਆ ਹੋਇਆ। ਪਹਿਲਾਂ ਜੋ ਪਹਿਲਾਂ ਹੋ ਗਿਆ ਠੀਕ ਹੈ, ਪਰ ਇਸ ਬੇਟੇ ਨੂੰ ਅਸੀਂ ਆਪਣੇ ਹੱਥਾਂ ਤੋਂ ਨਹੀਂ ਜਾਣ ਦੇਣਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਪੂਰਾ ਲੜਾਂਗੇ ਵੀ ਹਾਂ, ਤਾਂ ਕਿ ਰਿਦਮ ਦੀ ਅਸੀਂ ਜਾਨ ਬਚਾਈਏ। ਅਸੀਂ ਅੱਜ ਵੀ ਨਹੀਂ ਭੁੱਲੇ। ਉਹ ਬਹੁਤ ਕਿਊਟ ਸੀ, ਬਹੁਤ ਬਹੁਤ ਗੱਲਾਂ ਮਾਰਦਾ ਸੀ ਉਹ ਵੀ। ਉਸਨੂੰ ਕਹਿੰਦੇ ਸੀਗੇ ਸਬਸੇ ਪਿਆਰਾ, ਉਹ ਕਹਿੰਦਾ ਪਾਪਾ। ਜਿਸ ਟਾਈਮ ਉਹ ਵੈਂਟੀਲੇਟਰ 'ਤੇ ਲਗਾਉਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਮੈਂ ਬਣਾਈ ਸੀ। ਉਸ 'ਚ ਵੀ ਇਹੀ ਕਹਿ ਰਹੇ ਸੀਗੇ ਹਾਂ, ਅਸੀਂ ਉਹਨੂੰ ਕਿਹਾ ਸਬਸੇ ਪਿਆਰਾ, ਕਹਿੰਦਾ ਪਾਪਾ। ਅਤੇ ਉਸ ਤੋਂ ਬਾਅਦ ਵੈਂਟੀਲੇਟਰ 'ਤੇ ਪਾਇਆ ਗਿਆ, ਉਸ ਤੋਂ ਬਾਅਦ ਨਹੀਂ ਉੱਠਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ। ਅੱਜ ਮੈਂ ਗੱਲਬਾਤ ਕਰਾਉਣ ਜਾ ਰਿਹਾ ਉਸ ਬੱਚੇ ਦੇ ਮਾਪੇ ਨਾਲ ਜੋ ਕਿ SMA ਨਾਂ ਦੇ ਟਾਈਪ 1 ਦੀ ਬਿਮਾਰੀ ਨਾਲ ਪੀੜਤ ਨੇ। ਆਓ ਗੱਲਬਾਤ ਕਰਾਉਂਦੇ ਹਾਂ ਉਸ ਬੱਚੇ ਦੇ ਮਾਪੇ ਦੇ ਨਾਲ, ਰਿਦਮ ਵੀਰ ਦੇ ਨਾਲ। ਇੱਕ ਤੁਸੀਂ ਪਹਿਲਾਂ ਵੀ ਮੇਰੀ ਇੱਕ ਇੰਟਰਵਿਊ ਦੇਖੀ ਹੋਣੀ ਜਿਸ 'ਚ ਮੈਂ ਜਾਇਸ਼ਾ ਕੌਰ ਨਾਲ ਕਰਾਈ ਸੀ ਗੱਲਬਾਤ। ਉਹ ਬੱਚੀ ਵੀ ਪੀੜਤ ਸੀ, ਪਰ ਅਫਸੋਸ ਹੈ ਕਿ ਉਸ ਦੇ ਵੇਲੇ ਡੋਨੇਸ਼ਨ ਇਕੱਠੀ ਨਹੀਂ ਹੋ ਸਕੀ, ਪਰ ਸ਼ਾਇਦ ਅਸੀਂ ਇਸ ਬੱਚੇ ਨੂੰ ਬਚਾ ਸਕੀਏ। ਆਓ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ। ਮੈਂ
ਕੀ ਹਾਲ ਚਾਲ ਹੈ?
ਠੀਕ ਹੈ ਸਰ, ਬਸ ਬੇਟੇ ਨਾਲ ਕਰਕੇ ਥੋੜ੍ਹਾ ਜਿਹਾ ਅਸੀਂ ਟੈਨਸ਼ਨ 'ਚ ਘੁੰਮ ਰਹੇ ਹਾਂ ਇਸ ਟਾਈਮ ਬਹੁਤ ਜ਼ਿਆਦਾ। ਜੀ ਸਰ।
ਮੈਂ ਇੱਕ ਚੀਜ਼ ਪੁੱਛਦਾ, ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਵੀ ਤੁਹਾਡੇ ਬੱਚੇ ਨੂੰ SMA ਨਾਂ ਦੀ ਟਾਈਪ 1 ਦੀ ਬਿਮਾਰੀ ਹੈ?
ਮੇਰਾ ਪਹਿਲਾਂ ਵਾਲਾ ਬੇਟਾ ਸੀਗਾ ਜੀ, ਉਸ ਨੂੰ ਵੀ SMA type 1 ਦੀ ਬਿਮਾਰੀ ਸੀਗੀ, ਜੋ ਕਿ 1.5 ਸਾਲ ਦਾ ਹੋ ਕੇ ਐਕਸਪਾਇਰ ਹੋ ਗਿਆ। ਅਤੇ ਦੂਸਰਾ ਬੱਚਾ ਜਦੋਂ 6 ਕੁ ਮਹੀਨਿਆਂ ਦਾ ਹੋਇਆ ਤਾਂ ਸਾਨੂੰ ਉਸਦੀ ਹੱਥਾਂ ਪੈਰਾਂ ਦੀ ਮੂਵਮੈਂਟ ਘੱਟ ਲੱਗੀ, ਤਾਂ ਫਿਰ ਅਸੀਂ PGI ਚਲੇ ਗਏ। PGI ਉੱਥੇ ਟੈਸਟ ਕਰਵਾਏ, ਫਿਰ ਉਹਨਾਂ ਨੂੰ ਦੱਸਿਆ ਵੀ ਪਹਿਲਾਂ ਵਾਲੇ ਬੇਟੇ ਨੂੰ ਵੀ ਇਹ ਪ੍ਰੋਬਲਮ ਸੀ। ਫਿਰ ਉਹਨਾਂ ਨੇ SMA test ਕਰਵਾਇਆ ਅਤੇ ਫਿਰ ਇਹ SMA ਦੀ ਰਿਪੋਰਟ ਇਸ ਦੀ ਪੋਜ਼ੀਟਿਵ ਆਈ ਹੈ।
ਪਹਿਲਾਂ ਵਾਲਾ ਬੇਟਾ ਤੁਹਾਡਾ ਮਨਵੀਰ ਸਿੰਘ ਸੀਗਾ, ਜਿਹਦੀ ਤੁਸੀਂ ਹੈ ਨਾ ਫੋਟੋ ਲੈ ਕੇ ਬੈਠੇ ਹੋਏ ਹੋ?
ਹਾਂਜੀ ਸਰ, ਇਹ ਮੇਰਾ ਪਹਿਲਾ ਵਾਲਾ ਬੇਟਾ ਸੀਗਾ ਜੀ। ਇਸ ਨੂੰ ਸਰ ਅਸੀਂ ਨਹੀਂ ਬਚਾ ਪਾਏ ਪਹਿਲਾਂ, ਕਿਉਂਕਿ ਪਹਿਲਾਂ ਸਾਨੂੰ ਬਿਮਾਰੀ ਬਾਰੇ ਇੰਨਾ ਨਹੀਂ ਪਤਾ ਸੀ ਅਤੇ ਜਦੋਂ ਪਤਾ ਲੱਗਿਆ ਉਦੋਂ ਬਹੁਤ ਲੇਟ ਹੋ ਚੁੱਕੇ ਸੀਗੇ ਅਸੀਂ।
SMA ਨਾਂ ਦੀ ਟਾਈਪ 1 ਦੀ ਬਿਮਾਰੀ ਬਾਰੇ ਪਤਾ ਕਿਵੇਂ ਲੱਗਦਾ? ਸਭ ਤੋਂ ਪਹਿਲਾਂ ਇਹ ਹੈ ਨਾ ਵੀ ਇਹਦੇ ਬਾਰੇ ਤੁਹਾਨੂੰ ਕਿਹਨੇ ਦੱਸਿਆ ਸੀ ਜਦੋਂ ਪਹਿਲੀ ਬੇਟੇ ਵੇਲੇ ਸੀਗਾ?
ਸਰ, ਸਾਨੂੰ PGI ਵਾਲਿਆਂ ਨੇ ਹੀ ਦੱਸਿਆ ਸੀਗਾ। ਜਦੋਂ ਅਸੀਂ ਉੱਥੇ ਗਏ ਤਾਂ ਉਹਨਾਂ ਨੇ ਦੱਸਿਆ। ਅਸੀਂ ਵੀ ਪਹਿਲੀ ਵਾਰ ਸੁਣਿਆ ਸੀਗਾ ਉਸ ਟਾਈਮ ਵੀ ਇਹ ਵਾਲੀ ਬਿਮਾਰੀ ਵੀ ਹੁੰਦੀ ਹੈ ਅਤੇ ਇਹਦਾ ਇਲਾਜ ਹੈ ਜੋ ਕਿ ਇੰਨਾ ਜ਼ਿਆਦਾ ਹੀ ਮਹਿੰਗਾ ਆ, ਜੋ ਆਮ ਬੰਦੇ ਦਾ ਤੋਂ ਵੱਸ ਤੋਂ ਬਾਹਰ ਹੈ, ਅਤੇ ਸਾਨੂੰ ਇਸ ਤਰ੍ਹਾਂ ਹੀ ਪਤਾ ਲੱਗਿਆ ਸਰ।
ਮੈਂ ਇੱਕ ਚੀਜ਼ ਪੁੱਛਦਾ ਵੀ ਜਦੋਂ ਪਤਾ ਲੱਗਿਆ ਵੀ ਇਸ ਬਿਮਾਰੀ ਦਾ ਇਲਾਜ 16 ਕਰੋੜ ਰੁਪਏ ਆ, ਹੈ ਨਾ, ਪੈਰਾਂ ਥੱਲੇ ਤਾਂ ਇੱਕ ਟਾਈਮ ਤੇ ਜ਼ਮੀਨ ਖਿਸਕ ਗਈ ਹੋਣੀ ਵੀ ਹਾਂ, ਐਡੀ ਮਹਿੰਗੀ ਦਵਾਈ ਕਿਵੇਂ ਪੂਰੀ ਹੋਏਗੀ, ਤੇ ਕੋਸ਼ਿਸ਼ ਕਿਵੇਂ, ਹੌਸਲਾ ਕਿਵੇਂ ਆਇਆ ਆਪਣੇ ਆਪ ਨੂੰ? ਕਿਉਂਕਿ ਇੱਕ ਟਾਈਮ ਤੇ ਜਦੋਂ ਇਹ ਚੀਜ਼ ਸੋਚਦੇ ਆ ਨਾ, ਸਾਰੇ ਹੋਸ਼ ਖੋ ਬੈਠਦੇ ਆ ਵੀ ਹਾਂ ਯਾਰ, ਆਪਾਂ ਕੁਝ ਕਰ ਵੀ ਸਕਾਂਗੇ, ਜੇ ਕਰ ਵੀ ਸਕਾਂਗੇ ਕਿ ਇੰਨੀ ਇਨਕਮ, ਕਿਉਂਕਿ ਆਪਾਂ ਜ਼ਿੰਦਗੀ 'ਚ ਵੀ 1 ਕਰੋੜ ਨਹੀਂ ਸੋਚ ਸਕਦੇ। ਮੰਨਦੇ ਹੋ ਇਹ ਚੀਜ਼?
ਜੀ ਬਿਲਕੁਲ ਸਰ, ਮੇਰਾ ਪਹਿਲਾਂ ਵਾਲਾ ਬੇਟਾ ਜਦੋਂ ਐਕਸਪਾਇਰ ਹੋ ਗਿਆ ਸੀ ਤਾਂ ਉਦੋਂ ਤਾਂ ਮੈਂ ਵੈਸੇ ਹੀ ਬਹੁਤ ਟੁੱਟ ਚੁੱਕਿਆ ਸੀਗਾ, ਅਤੇ ਜਦੋਂ ਦੂਜਾ ਬੇਟਾ ਹੋਇਆ ਤਾਂ ਸਾਨੂੰ ਐਂ ਹੋਇਆ ਵੀ ਸਾਡਾ ਪਹਿਲਾਂ ਵਾਲਾ ਬੇਟਾ ਉਹ ਵਾਪਿਸ ਆ ਗਿਆ। ਅਸੀਂ ਘਰ ਵੀ ਇਸ ਨੂੰ ਮਨਵੀਰ ਦੇ ਨਾਮ ਨਾਲ ਹੀ ਬੁਲਾਉਂਦੇ ਹਾਂ, ਪਰ ਅਸੀਂ ਪੱਕਾ ਨਾਮ ਇਹਦਾ ਰਿਦਮਵੀਰ ਰੱਖਿਆ ਆ। ਅਤੇ ਅਸੀਂ ਇਹੀ ਸੋਚਦੇ ਹਾਂ ਵੀ ਹਾਂ, ਰੱਬ ਨੇ ਸਾਨੂੰ ਪਹਿਲਾਂ ਵਾਲਾ ਬੇਟਾ ਹੀ ਮੋੜਿਆ। ਅਤੇ ਜਦੋਂ ਇਹਦੀ ਰਿਪੋਰਟ ਇਹ ਵਾਲੀ ਆ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਰੋਂਦੇ ਹਾਂ ਵੀ ਰੱਬਾ ਵੀ ਇਹ ਚੀਜ਼ ਕਿਉਂ ਹੋਇਆ ਸਾਡੇ ਨਾਲ। ਅਤੇ ਪਰ ਅਸੀਂ ਉਸ ਟਾਈਮ 'ਤੇ ਠਾਣ ਲਿਆ ਵੀ ਨਹੀਂ, ਵੀ ਇਸ ਵਾਰੀ ਪਹਿਲਾਂ ਜੋ ਪਹਿਲਾਂ ਹੋ ਗਿਆ ਠੀਕ ਹੈ, ਪਰ ਇਸ ਬੇਟੇ ਨੂੰ ਅਸੀਂ ਆਪਣੇ ਹੱਥਾਂ ਤੋਂ ਨਹੀਂ ਜਾਣ ਦੇਣਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਪੂਰਾ ਲੜਾਂਗੇ ਵੀ ਹਾਂ, ਤਾਂ ਕਿ ਰਿਦਮ ਦੀ ਅਸੀਂ ਜਾਨ ਬਚਾਈਏ।
ਹਸਬੈਂਡ ਦਾ ਸਾਥ ਬਹੁਤ ਮੈਟਰ ਕਰਦਾ ਇੱਕ ਵਾਈਫ ਨੂੰ। ਉਸ ਵੇਲੇ ਕਿਵੇਂ ਹੌਸਲਾ ਦਿੱਤਾ ਵੀ ਹਾਂ, ਆਪਾਂ ਕਰ ਲਾਂਗੇ ਇਹ ਚੀਜ਼, 16 ਕਰੋੜ ਆਪਾਂ ਇਕੱਠਾ ਕਰ ਸਕਦੇ ਹਾਂ ਆਪਣੇ ਬੱਚੇ ਲਈ?
ਬਿਲਕੁਲ, ਇਹ ਇੰਨੀ ਹਿੰਮਤ ਮੈਨੂੰ ਮੇਰੀ ਵਾਈਫ ਨੇ ਦਿੱਤੀ ਸੀਗੀ ਵੀ ਹਾਂ ਵੀ ਨਹੀਂ, ਵੀ ਆਪਾਂ ਇਸ ਵਾਰੀ ਪਹਿਲਾਂ ਵਾਂਗੂ ਨਹੀਂ ਹੋਣ ਦੇਣਾ, ਅਸੀਂ ਕਰਾਂਗੇ, ਆਪਾਂ ਪੂਰਾ ਜ਼ੋਰ ਮਾਰਾਂਗੇ ਇਸ ਵਾਰੀ ਵੀ ਰਿਦਮ ਨੂੰ ਨਹੀਂ ਆਪਾਂ ਪਹਿਲਾਂ ਵਾਂਗੂ ਖੋ ਸਕਦੇ ਜਿਵੇਂ ਪਹਿਲਾਂ ਮਨਵੀਰ ਨੂੰ ਖੋ ਚੁੱਕੇ ਹਾਂ। ਅਤੇ ਇਹਨਾਂ ਤੋਂ ਹੀ ਮੈਨੂੰ ਹੌਸਲਾ ਮਿਲਿਆ ਵੀ ਹਾਂ, ਅਤੇ ਮੈਂ ਵੀ ਪੂਰਾ ਸਾਥ ਦੇ ਰਿਹਾ ਵੀ ਹਾਂ ਵੀ ਮੇਰਾ ਬੇਟਾ ਹੈ, ਵੀ ਮੈਂ ਵੀ ਪੂਰੀ ਕੋਸ਼ਿਸ਼ ਕਰ ਰਿਹਾ ਅਤੇ ਕੁਛ ਡੋਨਰ ਵੀ ਹੈ, ਉਹ ਵੀ ਮੇਰਾ ਸਾਥ ਦੇ ਰਹੇ ਹੈ। ਅਤੇ ਮੈਨੂੰ ਵੀ NRI ਭਰਾਵਾਂ ਤੋਂ ਅਤੇ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਵੀ ਮੈਨੂੰ ਇਹੀ ਉਮੀਦ ਹੈ ਵੀ ਮੇਰੇ ਬੇਟੇ ਨੂੰ ਬਚਾਉਣ ਵਿੱਚ ਤੁਸੀਂ ਮੇਰੀ ਹੈਲਪ ਕਰੋਗੇ, ਕਿਉਂਕਿ ਮੈਂ ਸਿਰਫ ਤੁਹਾਡੇ ਹੀ ਸਹਾਰੇ ਸਭ ਦੇ ਇਹ ਵਾਅਦਾ ਕਰਿਆ ਆਪਣੀ ਵਾਈਫ ਨੂੰ ਵੀ ਹਾਂ ਵੀ ਮੈਂ ਰਿਦਮ ਨੂੰ ਇਸ ਵਾਰੀ ਨਹੀਂ ਪਹਿਲਾਂ ਵਾਂਗੂ ਹੋਣ ਦਿਆਂਗਾ, ਵੀ ਸਭ ਕੁਝ ਨੋਰਮਲ ਹੋਏਗਾ, ਰਿਦਮ ਆਪਣਾ ਤੁਰੇਗਾ ਫਿਰੇਗਾ, ਲੰਮੀ ਉਮਰ ਹੋਏਗੀ ਰਿਦਮ ਦੀ।
ਭਾਜੀ, ਮੈਂ ਇੱਕ ਗੱਲ ਪੁੱਛਦਾ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਜੀ ਪਟਿਆਲੇ ਪੇਂਟ ਵਾਲੀ ਸ਼ੋਪ 'ਤੇ ਜੋਬ ਕਰਦਾ ਹਾਂ, ਸਨੌਰੀ ਅੱਡੇ ਜੀ। ਹਾਂਜੀ ਸਰ।
ਅੱਛਾ, ਹੁਣ ਆਪਾਂ ਹੈ ਨਾ ਰਿਦਮਵੀਰ ਦੇ ਮੰਮਾ ਨਾਲ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਮੈਂ ਗੱਲ ਕਰਦਾ ਵੀ ਤੁਹਾਡੇ ਬੱਚੇ ਨੂੰ ਹੈ ਨਾ 16 ਕਰੋੜ ਦੀ ਬਿਮਾਰੀ ਹੈ, 16 ਕਰੋੜ ਰੁਪਇਆ ਇਕੱਠਾ ਕਰਨਾ ਕਿੰਨਾ ਔਖਾ ਲੱਗ ਰਿਹਾ ਵੀ ਹਾਂ ਕਰ ਸਕਾਂਗੇ ਕਿ ਨਹੀਂ? ਕਿਉਂਕਿ ਪਹਿਲੇ ਜਿਹੜਾ ਬੱਚਾ ਸੀਗਾ ਮਨਵੀਰ ਸੀਗਾ, ਉਹਦੇ ਵੇਲੇ ਤੁਸੀਂ ਕੋਸ਼ਿਸ਼ ਹਾਰ ਚੁੱਕੇ ਸੀ, ਇਹਦੇ ਵੇਲੇ ਕਿੰਨੀ ਕੋਸ਼ਿਸ਼ ਲੈ ਕੇ ਚੱਲੇ ਹੋ?
ਦੇਖੋ ਵੀਰ ਜੀ, ਪਹਿਲਾਂ ਮਤਲਬ ਕਿ ਸਾਨੂੰ ਲੇਟ ਪਤਾ ਲੱਗਿਆ ਸੀਗਾ ਕਿ ਹਾਂ 16 ਕਰੋੜ ਆ। ਸਾਨੂੰ ਤਾਂ ਜਦੋਂ ਸੁਣਿਆ ਤਾਂ ਸ਼ੌਂਕ ਦੇ ਵਿੱਚ ਆ ਗਏ ਕਿ ਹਾਂ ਐਡਾ ਮਹਿੰਗਾ ਇੰਜੈਕਸ਼ਨ ਕਿ ਹਾਂ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਹੈ ਨੀ। ਅਤੇ ਉਹ ਤੋਂ ਬਾਅਦ ਫਿਰ ਜਦੋਂ ਚਲੋ ਬੱਚਾ ਸਾਡਾ ਚਲਾ ਗਿਆ, ਉਹ ਤੋਂ ਬਾਅਦ ਸਾਡੀ ਉਮੀਦਾਂ 'ਚ ਪਾਣੀ ਫਿਰ ਗਿਆ ਕਿ ਹਾਂ ਆਪਣੇ ਬੱਚੇ ਨੂੰ ਤਾਂ ਬਚਾ ਨਹੀਂ ਸਕੇ। ਅਤੇ ਉਹ ਤੋਂ ਬਾਅਦ ਚਲੋ ਮਾਲਕ ਨੇ ਸਾਡੀ ਮਤਲਬ ਕਿ ਸੁਣੀ ਸੀਗੀ ਤਾਂ ਦੁਬਾਰਾ ਵਾਪਸ ਆ ਗਿਆ ਇਹ। ਦੇਖੋ, ਮੇਰੇ ਪਹਿਲੇ ਬੇਟੇ ਦੇ ਦੋ ਦੰਦ ਸੀਗੇ, ਸੇਮ ਉਵੇਂ ਹੀ ਮਤਲਬ ਕਿ ਆਇਆ, ਸਾਨੂੰ ਹੋ ਗਿਆ ਕਿ ਹਾਂ ਉਹ ਵਾਪਸ ਆ ਗਿਆ। ਅਤੇ ਉਹ ਤੋਂ ਬਾਅਦ ਹੁਣ ਇਹਨੂੰ ਦੁਬਾਰਾ ਉਹੀ ਪ੍ਰੋਬਲਮ ਆ ਗਈ SMA type 1 ਹੈ ਨੀ। ਅਤੇ ਉਹਦੇ ਵਿੱਚ ਹੁਣ ਸਾਨੇ ਮਤਲਬ ਕਿ ਆਪਣਾ ਹੌਸਲਾ ਨਹੀਂ ਹੁਣ ਹਾਰ ਰਹੇ ਕਿ ਹਾਂ ਆਪਣੇ ਬੱਚੇ ਨੂੰ ਪਹਿਲੇ ਨੂੰ ਗਵਾ ਚੁੱਕੇ ਹਾਂ, ਹੁਣ ਆਪਾਂ ਦੂਜੇ ਬੱਚੇ ਨੂੰ ਨਹੀਂ ਗਵਾਉਣਾ ਹੈਗਾ। ਇਹਦੇ ਲਈ ਆਪਾਂ ਜ਼ਿੰਦਗੀ ਲਈ ਆਪਾਂ ਸੰਘਰਸ਼ ਜ਼ਰੂਰ ਕਰਾਂਗੇ ਸਰ।
ਇੱਕ ਬਾਪ ਨੂੰ ਹੌਸਲਾ ਦੇਣਾ ਵੀ ਬਹੁਤ ਔਖਾ ਹੁੰਦਾ, ਕਿਉਂਕਿ ਮੁੰਡਾ ਨਾ ਕਿਸੇ ਸਾਹਮਣੇ ਰੋ ਨਹੀਂ ਸਕਦਾ। ਇੱਕ ਇਨਸਾਨ ਹੁੰਦਾ ਜਿਹੜਾ ਬੰਦਾ ਹੁੰਦਾ, ਉਹ ਕਿਸੇ ਸਾਹਮਣੇ ਰੋ ਨਹੀਂ ਸਕਦਾ, ਸਪੈਸ਼ਲੀ ਕੁੜੀ ਸਾਹਮਣੇ ਜਮਾਂ ਨਹੀਂ ਰੋ ਸਕਦਾ। ਉਹਨੂੰ ਐਂ ਹੁੰਦਾ ਵੀ ਜੇ ਤੁਹਾਡੇ ਸਾਹਮਣੇ ਹੀ ਰੋ ਦੂਗਾ ਨਾ, ਤਾਂ ਹੌਸਲਾ ਤੁਹਾਨੂੰ ਕਿਵੇਂ ਦੇ ਸਕੂਗਾ?
ਨਹੀਂ, ਮੈਂ ਸਗੋਂ ਇਹਨਾਂ ਨੂੰ ਹੌਸਲਾ ਦਿੰਦੀ ਹਾਂ। ਇਹ ਤਾਂ ਬਹੁਤ, ਇਹਨਾਂ ਦਾ ਦਿਲ ਬਹੁਤ ਛੋਟਾ। ਜੋ ਵੀ ਮੈਂ ਕਰ ਰਹੀ ਹਾਂ ਮਤਲਬ ਕਿ ਇਹਨਾਂ ਨੂੰ ਹਜੇ ਪਤਾ ਵੀ ਨਹੀਂ ਹੈਗਾ, ਕਿਉਂਕਿ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਮੈਨੇ ਹੀ ਬੁਲਾਇਆ ਸੀਗਾ, ਕਿਉਂਕਿ ਮੈਨੂੰ ਪਤਾ ਕਿ ਇਹਨਾਂ ਦਾ ਅਕਾਊਂਟ ਦਾ ਕੰਮ ਹੈ, ਉੱਥੇ ਮਤਲਬ ਕਿ ਬਹੁਤ ਉਹ ਆਉਂਦੇ ਨੇ, ਬਿਜ਼ੀ ਰਹਿੰਦੇ ਨੇ ਹੈ ਨੀ। ਅਤੇ ਸਾਰਾ ਕੁਛ ਮੈਂ ਇਹਨਾਂ ਨੂੰ ਕਿਹਾ ਕਿ ਹਾਂ ਆਪਾਂ ਮਤਲਬ ਕਿ ਇਹਨਾਂ ਨਾਲ ਗੱਲ ਕਰ ਲਈ ਹੈ ਨੀ, ਅਤੇ ਮਤਲਬ ਕਿ ਸਾਰਿਆਂ ਨਾਲ ਗੱਲ ਕਰ ਲਈ ਕਿ ਤੁਸੀਂ ਘਰ ਰਹੇ ਹੋ ਹੁਣ, ਕਿਉਂਕਿ ਆਪਣੇ ਮੀਡੀਆ ਵਾਲਿਆਂ ਨੇ ਵੀ ਆਉਣਾ, ਸਾਰਿਆਂ ਨੇ ਆਪਣੇ ਨਾਲ ਗੱਲਬਾਤ ਕਰਨੀ ਹੈ ਵੀਰ ਜੀ।
ਮੈਂ ਇੱਕ ਚੀਜ਼ ਹੋਰ ਪੁੱਛਦਾ, ਜਿਵੇਂ ਭਾਜੀ ਨੇ ਕਿਹਾ ਹੈ ਨਾ ਉਹਨਾਂ ਦੀ ਪੇਂਟ ਦੀ ਸ਼ੋਪ ਆ, ਇੱਕ ਪੇਂਟ ਜਿਹੜੀ ਸ਼ੋਪ ਹੁੰਦੀ ਹੈ ਨਾ, ਉਹਦੇ ਕੋਲ ਇੰਨਾ ਜੋਬ ਕਰਦੇ ਆ ਹੈ ਨਾ, ਵੀ ਇੰਨਾ ਪੈਸਾ ਨਹੀਂ ਇੱਕੋ ਦਮ ਆ ਸਕਦਾ ਇਕੱਠਾ।
ਹਾਂਜੀ।
16 ਕਰੋੜ ਰੁਪਇਆ ਕੌਣ ਕਰ ਲੂਗਾ?
ਹਾਂਜੀ। ਨਹੀਂ ਨਹੀਂ, ਕੋਈ
ਤੁਸੀਂ ਮੰਨਦੇ ਹੋ 1 ਕਰੋੜ ਵੀ ਆਪਾਂ ਜੇ ਦੇਖ ਲੈਂਦੇ ਹਾਂ ਨਾ, ਆਪਾਂ 1 ਲੱਖ, ਮੇਰੇ ਖਿਆਲ ਨਾਲ ਲੱਖਾਂ 'ਚ ਆਪਣੀ ਗੱਲ ਹੋਵੇ ਤਾਂ ਤਾਂ ਗੱਲ ਹੁੰਦੀ ਹੈ।
ਨਹੀਂ ਦੇਖਿਆ, ਨਹੀਂ ਦੇਖਿਆ। ਹੁਣ ਇਹਨਾਂ ਦੀ ਸੈਲਰੀ ਸਿਰਫ 15,000 ਆ। ਅਸੀਂ ਦੇਖੋ 15,000 ਨਾਲ ਅਸੀਂ ਘਰ ਦਾ ਉਹ ਕਰ ਰਹੇ ਹਾਂ, ਕਿਉਂਕਿ ਮਹਿੰਗਾਈ ਦਾ ਵੀ ਜ਼ਮਾਨਾ, ਠੀਕ ਹੈ। ਅਤੇ ਚਲੋ ਅਸੀਂ ਖੁਸ਼ੀ ਖੁਸ਼ੀ ਕਰ ਰਹੇ ਹਾਂ ਕਿ ਮਿਹਨਤ ਦੀ ਆਪਣੀ ਹੈ ਨੀ। ਅਤੇ ਹੁਣ ਜਦੋਂ ਜੇ ਲੱਖਾਂ ਦਾ ਹੁੰਦਾ ਤਾਂ ਅਸੀਂ ਕੁਛ ਕਰ ਵੀ ਲੈਣਾ ਸੀ, ਚਲੋ ਘਰ ਵੀ ਆਪਾਂ ਕੁਛ ਵੀ ਕਰ ਲੈਣਾ ਸੀਗਾ ਹੈ ਨੀ। ਅਤੇ ਹੁਣ ਕਰੋੜਾਂ ਦੀ ਗੱਲ ਆ, ਹੁਣ ਅਸੀਂ ਕਿੱਥੇ ਲਿਆਈਏ? ਅਤੇ ਹੁਣ ਅਸੀਂ ਸਿਰਫ ਮਤਲਬ ਕਿ ਲੋਕਾਂ ਦੀ ਹੈਲਪ ਨਾਲ ਜਾਂ ਮਤਲਬ ਕਿ ਬਾਹਰ ਪਬਲਿਕ ਨਾਲ, ਸਰਕਾਰ ਦੀ ਮਦਦ ਨਾਲ ਅਸੀਂ ਮਤਲਬ ਕਿ ਆਪਣੇ ਮਤਲਬ ਕਿ ਬੜੇ ਉਹਦੇ ਨਾਲ, ਸਿੰਗਰਾਂ ਨਾਲ ਜੋ ਵੀ ਹੈ ਨੀ, ਅਤੇ ਸੈਲੀਬ੍ਰਿਟੀ ਨਾਲ, ਸਾਰਿਆਂ ਨਾਲ ਅਸੀਂ ਮਤਲਬ ਕਿ ਕਰ ਰਹੇ ਹਾਂ ਕਿ ਮੈਂ ਮਦਦ ਮੰਗ ਰਹੇ ਹਾਂ ਕਿ ਹਾਂ ਸਾਡੇ ਬੱਚੇ ਦੀ।
ਕਿਸੇ ਨੇ ਤੁਹਾਡੀ ਮਦਦ ਕੀਤੀ? ਕਿਉਂਕਿ ਜਦੋਂ ਤੁਸੀਂ ਹੈ ਨਾ ਵੀ ਮਦਦ ਮੰਗੀ ਹੋਏਗੀ ਕਿਸੇ ਸੈਲੀਬ੍ਰਿਟੀ ਨੇ ਜਾਂ ਫਿਰ ਕੋਈ ਵੀ, ਇਹ ਜਿਹੜੇ ਅੱਜ ਕੱਲ੍ਹ ਮੈਂ ਕਹਿੰਦਾ ਇਲੈਕਸ਼ਨ ਜਦੋਂ ਹੁੰਦੇ ਨੇ, ਸਾਰੇ MLA ਹੁੰਦੇ ਨੇ ਹੈ ਨਾ, ਸਾਰੇ ਮੰਤਰੀ ਬਾਹਰ ਆਉਂਦੇ ਨੇ, ਉਸ ਟਾਈਮ 'ਤੇ ਵੋਟਸ ਲਈ ਆਉਂਦੇ ਨੇ, ਅਤੇ ਅੱਜ ਤੁਹਾਡੀ ਮਦਦ ਲਈ ਆਏ ਨੇ?
ਹਾਂਜੀ। ਨਹੀਂ ਸਰ, ਹਜੇ ਤੱਕ ਕੋਈ ਵੀ ਨਹੀਂ ਆਇਆ ਹੈਗਾ। ਅਤੇ ਹੁਣ ਦੇਖੋ ਨਿਊਜ਼ ਮਤਲਬ ਚੱਲ ਰਹੀਆਂ ਨੇ, ਕੋਈ ਵੀ ਨਹੀਂ ਆਇਆ ਹੈਗਾ ਸਗੋਂ।
ਮੈਂ ਇੱਕ ਚੀਜ਼ ਹੋਰ ਤੁਹਾਡੀ ਹੈ ਨਾ ਗੱਲ ਕੱਟਾਂਗਾ, ਸੌਰੀ। ਵੀਡੀਓ ਸਾਰੇ ਦੇਖ ਰਹੇ ਨੇ ਹੈ ਨਾ, ਸ਼ੇਅਰ ਸਾਰੇ ਕਰਨਗੇ, ਪਰ ਹਰ ਇੱਕ ਬੰਦਾ 10 ਰੁਪਏ ਵੀ ਨਹੀਂ ਡੋਨੇਟ ਕਰ ਸਕਦਾ।
ਹਾਂਜੀ
ਆਪਣੇ ਇੰਡੀਆ ਦੀ ਪੋਪੂਲੇਸ਼ਨ ਕਿੰਨੀ ਆ? ਜੇ ਬੰਦਾ 10 ਰੁਪਏ ਵੀ ਡੋਨੇਟ ਕਰੇ ਨਾ, ਤਾਂ ਮੇਰੇ ਖਿਆਲ ਨਾਲ ਬੱਚਾ ਬਚ ਸਕਦਾ ਆ, ਹੈ ਨਾ।
ਹਾਂਜੀ
ਮੈਂ ਕਹਿੰਦਾ ਸ਼ੇਅਰ ਵੀ ਕਰ ਦੋਗੇ, ਸਾਰਾ ਕੁਝ ਕਰੋਗੇ, ਪਰ ਉਸ ਬੱਚੇ ਦੀ ਜਾਨ ਤਾਂ ਡੋਨੇਸ਼ਨ ਨਾਲ ਹੀ ਬਚੇਗੀ ਨਾ। 10-10 ਰੁਪਏ ਨਾਲ ਵੀ ਬਚ ਸਕਦੀ ਹੈ, ਕੋਈ ਜ਼ਿਆਦਾ ਰਕਮ ਨਹੀਂ ਆ। ਮੈਂ 10 ਰੁਪਏ ਤਾਂ ਆਪਾਂ ਘਰੇ ਰੱਖ ਕੇ ਵੀ ਭੁੱਲ ਜਾਂਦੇ ਹਾਂ, ਮੰਨਦੇ ਹੋ?
ਹਾਂਜੀ ਹਾਂਜੀ। ਦੇਖੋ, ਹਾਂਜੀ, ਦੇਖੋ 130 ਕਰੋੜ, 130 ਕਰੋੜ ਆਪਣੀ ਮਤਲਬ ਇੰਡੀਆ ਦੇ ਵਿੱਚ ਜਨਰੇਸ਼ਨ ਹੈ ਅਤੇ ਇੱਕ ਇੱਕ ਰੁਪਈਏ ਨਾਲ ਵੀ ਸਾਡੇ ਬੱਚੇ ਦੀ ਜਾਨ ਬਚ ਸਕਦੀ ਹੈ ਜੇ ਆਪਾਂ ਸੋਚੀਏ। ਬਾਕੀ ਮਤਲਬ ਕਿ ਸਾਡੀ ਹੈਲਪ ਜਿੰਨੀ ਹੋ ਸਕਦੀ ਹੈ ਉਹ ਕਰਨੀ ਜ਼ਰੂਰੀ ਹੈ।
ਤੁਸੀਂ ਦੱਸ ਰਹੇ ਸੀਗੇ ਸੋਨੂੰ ਸੂਦ ਨੇ, ਹੈ ਨਾ, ਜਿਹੜਾ ਕਲਾਕਾਰ ਨੇ, ਉਹਨਾਂ ਨੇ ਦੋ ਬੱਚਿਆਂ ਦੇ ਇੰਜੈਕਸ਼ਨ ਲਵਾਏ ਸੀਗੇ।
ਹਾਂਜੀ ਹਾਂਜੀ
ਅਤੇ ਹੁਣ ਇਕੱਲੇ ਸੋਨੂੰ ਸੂਦ ਨੇ ਥੋੜ੍ਹੀਆਂ ਸਾਰਿਆਂ ਦਾ ਠੇਕਾ ਚੱਕਿਆ ਆ, ਕਿਉਂਕਿ ਉਹ ਬੰਦਾ ਵੀ ਹੈ ਨਾ, ਉਹਦੇ ਕੋਲ ਵੀ ਪੈਸੇ ਆ ਸਕਦੇ।
ਹਾਂਜੀ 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 ਹਾਂਜੀ।
ਹੁਣ ਉਹ ਜਿੰਨਾ ਹੀ ਕਰ ਸਕਦਾ ਮਦਦ, ਅਗਲਾ ਉਨੀ ਕਰ ਰਿਹਾ, ਪਰ ਆਪਣੇ ਹੋਰ ਇੰਡੀਆ ਦੇ ਲੋਕ ਸੋਚਦੇ ਨਹੀਂ ਗੇ ਵੀ ਹਾਂ ਅਸੀਂ ਵੀ ਮਦਦ ਕਰੀਏ। ਇਹ ਚੀਜ਼ ਹੋਰਾਂ ਦੇ ਦਿਮਾਗ 'ਚ ਨਹੀਂ ਆਉਂਦੀ। ਤੁਹਾਡਾ ਕਿਸੇ ਨੇ, ਹਾਂ ਤੁਸੀਂ ਕਿਸੇ ਕਲਾਕਾਰ ਕੋਲ ਵੀ ਗਏ ਹੋਵੋਗੇ, ਹੈ ਨਾ, ਜਿਹੜੇ ਮਤਲਬ ਵੀਡੀਓਜ਼ ਪਾਉਂਦੇ ਨੇ ਇੰਸਟਾਗ੍ਰਾਮ ਸਾਰੇ ਇਹ ਚੀਜ਼ਾਂ, ਉਹਨਾਂ ਨੂੰ ਨਹੀਂ ਕਿਹਾ ਵੀ ਹਾਂ ਇਹ ਚੀਜ਼ਾਂ ਵੀ ਸ਼ੇਅਰ ਕਰੋ?
ਨਹੀਂ।
ਕਿ ਉਹ ਸਿਰਫ ਇਹੀ ਗਾਣੇ ਗੁਣੇ ਸ਼ੇਅਰ ਕਰ ਸਕਦੇ ਨੇ ਜਾਂ ਫਿਰ ਉਹ ਪ੍ਰਮੋਟ ਕਰ ਸਕਦੇ ਨੇ ਜਿਹੜੀ ਚੀਜ਼ਾਂ? ਮੈਂ ਕਹਿੰਦਾ ਬੱਸ ਦੇ ਪਿੱਛੇ ਅੱਜ ਕੱਲ੍ਹ ਚਲੋ ਸਰਕਾਰ ਆ, ਹੈ ਨਾ, ਕਿਤੇ ਨਾ ਕਿਤੇ ਸਰਕਾਰ ਇੱਕ ਟਾਈਮ 'ਤੇ ਕਹਿੰਦੀ ਵੀ ਅਸੀਂ ਨਸ਼ਾ ਖਤਮ ਕਰਨਾ ਪੰਜਾਬ 'ਚ। ਬੱਸ ਦੇ ਪਿੱਛੇ ਤੁਸੀਂ ਦੇਖਦੇ ਹੋ ਵੀ ਐਡਾਂ ਲੱਗੀਆਂ ਹੁੰਦੀਆਂ ਨੇ ਉਹ ਚੀਜ਼ ਦੀਆਂ ਜਿਹੜੀ ਕਿਤੇ ਨਾ ਕਿਤੇ ਨਸ਼ੇ ਦੀਆਂ ਹੁੰਦੀਆਂ ਨੇ।
ਹਾਂਜੀ
ਉੱਥੇ ਬੱਚਿਆਂ ਦੀ ਐਡ ਨਹੀਂ ਲੱਗ ਸਕਦੀ ਵੀ ਬੱਚਿਆਂ ਨੂੰ ਡੋਨੇਸ਼ਨ ਜੋਗੀ?
ਹਾਂਜੀ
ਸਰਕਾਰ ਇਹ ਕੰਪੇਨ ਨਹੀਂ ਚਲਾ ਸਕਦੀ ਵੀ ਹਾਂ ਇਸ ਚੀਜ਼ ਰਾਹੀਂ ਅਸੀਂ ਲੋਕਾਂ ਦੇ ਨਾਲ ਇੱਕ ਪਿਆਰ ਜੋੜੀਏ, ਇੱਕ ਲੋਕਾਂ ਦੀ ਮਿਸਾਲ, ਲੋਕਾਂ ਨੂੰ ਅਸੀਂ ਇੱਕ ਦੂਜੇ ਨਾਲ ਜੋੜੀਏ? ਇਹ ਚੀਜ਼ਾਂ ਨਹੀਂ ਦੇਖ ਸਕਦੇ?
ਹਾਂਜੀ, ਉਹ ਤਾਂ ਹੈਗਾ ਹੀ ਆ ਕਿ ਹੁਣ ਦੇਖੋ 16 ਕਰੋੜ ਦਾ ਇੰਜੈਕਸ਼ਨ ਬੱਚੇ 'ਤੇ ਲੱਗਣਾ ਇਹਦੇ, ਅਤੇ ਹੁਣ ਇਹ ਮਤਲਬ ਕਿੰਨੀ ਮਤਲਬ ਬੱਚਿਆਂ ਨੂੰ ਇਹ ਬਿਮਾਰੀ ਹੋਣ ਲੱਗ ਗਈ। 16 ਕਰੋੜ ਰੁਪਏ ਦੇ ਹੁਣ ਕਿੱਥੋਂ ਕਰ ਸਕਦੇ ਨੇ ਗਰੀਬ ਬੱਚੇ, ਚਾਹੇ ਬੇਸ਼ੱਕ ਵੱਡੇ ਵੀ ਹੋਣ, ਚਾਹੇ ਲੱਖਪਤੀ ਵੀ ਲਾ ਲਓ, ਉਹ ਕਰੋੜਾਂ ਦੇ ਵਿੱਚ ਕਿੱਥੇ ਕਰ ਸਕਦੇ ਨੇ ਸਰ, ਹੈ ਨੀ। ਅਤੇ ਉਹ ਤੋਂ ਬਾਅਦ ਹੁਣ ਜਿਵੇਂ ਇਹਨੂੰ ਇੱਕ ਬੱਚੇ ਨੂੰ ਆ, ਹੁਣ ਅਸੀਂ ਗਏ ਸੀਗੇ ਵੀਰ ਜੀ ਕੋਲ ਗਏ ਸੀਗੇ ਲੁਧਿਆਣੇ, ਅਨਮੋਲ ਕਵਾਤਰਾ ਵੀਰੇ ਕੋਲ, ਅਤੇ ਉਹਨਾਂ ਨੇ ਮਤਲਬ ਕਿ ਸਾਨੂੰ ਫਿਰ ਵੀ ਹੌਸਲਾ ਦਿੱਤਾ ਨਹੀਂ, ਅਤੇ ਸਾਡੇ ਵੱਲੋਂ ਕਹਿੰਦੇ ਜਿੰਨਾ ਵੀ ਅਸੀਂ ਕਰਾਂਗੇ ਤਾਂ ਕਰਾਂਗੇ, ਪਰ ਕਰੋੜਾਂ ਦੇ ਵਿੱਚ ਉਹ ਵੀ ਨਹੀਂ ਕਰ ਸਕਦੇ। ਅਤੇ ਸਾਤੋਂ ਅਗਲੇ ਦਿਨ ਇੱਕ ਹੋਰ ਬੱਚਾ ਆਇਆ, ਉਹਨੂੰ ਵੀ ਸੇਮ ਹੀ ਪ੍ਰੋਬਲਮ ਹੈ। ਉਹਨਾਂ ਨੇ ਵੀ ਮਤਲਬ ਕਿ ਵੀਡੀਓ ਸ਼ੇਅਰ ਕਰੀ ਸੀ ਆਪਣੀ, ਉਹ ਪੇਜ 'ਤੇ ਪਾਉਂਦੇ ਨੇ, ਤਾਂ ਉਹਨਾਂ ਨੇ ਕਿਹਾ ਕਿ 16 ਕਰੋੜ ਦੇ ਮਤਲਬ ਕਿ 16 ਕਰੋੜ ਦਾ ਇੰਜੈਕਸ਼ਨ ਇਹ ਬੱਚੇ ਨੂੰ ਲੱਗਣਾ। ਇੱਕ ਹੋਰ ਬੱਚਾ ਆਇਆ ਕਿ ਉਹਨੂੰ ਵੀ 16 ਕਰੋੜ ਦਾ ਲੱਗਣਾ, ਕਿ ਅਸੀਂ 32 ਕਰੋੜ ਨਹੀਂ ਕਰ ਸਕਦੇ ਇੰਨੇ, ਕਿਉਂਕਿ NGO ਚਲਾਉਂਦੇ ਨੇ ਉਹ। ਅਤੇ ਮਤਲਬ ਕਿ ਉਹੀ ਹੈ ਕਿ ਪਬਲਿਕ ਹੀ ਕਰੇਗੀ ਇਹਦੇ ਵਿੱਚ ਅਤੇ ਸਰਕਾਰ ਕਰੇਗੀ।
ਉਹਨਾਂ ਨੇ ਤੁਹਾਡੀ ਥੋੜ੍ਹੀ ਮਦਦ ਤਾਂ ਕਰ ਰਹੇ ਨੇ ਨਾ ਨਾਲ, ਇਹ ਤਾਂ ਕਿਹਾ ਵੀ ਹਾਂ ਅਸੀਂ ਮਦਦ, ਜੇ ਥੋੜ੍ਹੀ ਥੋੜ੍ਹੀ ਆਪਣੇ ਸਾਰੇ ਜਿੰਨੇ ਵੀ ਆਲੇ ਦੁਆਲੇ ਵਾਲੇ ਲੋਕ ਨੇ ਜੇ ਉਹ ਵੀ ਕਰਨ ਤਾਂ ਮੇਰੇ ਖਿਆਲ ਨਾਲ ਕੋਈ 16 ਕਰੋੜ ਵੱਡੀ ਗੱਲ ਨਹੀਂ ਗੀ।
ਹਾਂਜੀ ਹਾਂ, ਕਰਾਂਗੇ। ਹਾਂਜੀ
ਐਡੀ ਪੋਪੂਲੇਸ਼ਨ ਹੈ 16 ਕਰੋੜ, 16 ਕਰੋੜ ਤੋਂ ਤਾਂ ਵੱਧ ਹੀ ਹੈ ਪੋਪੂਲੇਸ਼ਨ, ਅਤੇ ਆਪਾਂ ਇਹ ਨਹੀਂ ਕਰ ਸਕਦੇ?
ਵੱਧ ਹੀ ਹੈ ਜੀ, ਹਾਂਜੀ।
ਮੇਰੇ ਖਿਆਲ ਨਾਲ ਇੰਡੀਆ ਛੱਡੋ, ਆਪਾਂ ਬਾਹਰ ਕੈਨੇਡਾ ਵੀ ਦੇਖ ਰਹੇ ਹੋਣੇ ਲੋਕ, ਹੈ ਨਾ, ਆਸਟ੍ਰੇਲੀਆ ਵੀ ਦੇਖ ਰਹੇ ਹੋਣੇ, ਸਾਰੀ ਥਾਂ ਦੇਖ ਰਹੇ ਹੋਣੇ, ਆਲ ਕੰਟਰੀ। ਉਹ ਨਹੀਂ ਇਹ ਸ਼ੇਅਰ ਕਰ, ਇਹ ਚੀਜ਼ਾਂ ਨਹੀਂ ਕਰ ਸਕਦੇ, ਉੱਥੋਂ ਨਹੀਂ ਡੋਨੇਟ ਕਰ ਸਕਦੇ? ਇੰਡੀਆ ਦੀ ਤਾਂ ਚਲੋ ਆਪਾਂ ਕਰੰਸੀ ਮੰਨ ਸਕਦੇ ਹਾਂ, ਪਰ ਬਾਹਰ ਦੀ ਕਰੰਸੀ ਤਾਂ ਹੈ ਹੀ ਹੈ ਨਾ, ਉਹ ਤਾਂ ਕਰ ਸਕਦੇ ਹਾਂ ਡੋਨੇਟ।
ਹਾਂਜੀ। ਹਾਂਜੀ, ਦੇਖੋ, ਵਿਦੇਸ਼ਾਂ ਵਿੱਚ NRI ਵੀ ਬਹੁਤ ਹੈਲਪ ਕਰ ਸਕਦੇ ਬੱਚੇ ਦੀ, ਕਿਉਂਕਿ ਆਪਣੇ ਇੰਡੀਆ ਦਾ, ਪੰਜਾਬ ਦਾ ਬੱਚਾ ਇਹ, ਪਟਿਆਲੇ ਦਾ, ਅਤੇ ਇਹ ਬੱਚੇ ਲਈ ਵੱਧ ਤੋਂ ਵੱਧ ਹੈਲਪ ਮਿਲ ਸਕਦੀ ਹੈ ਜੇ ਬਾਹਰੋਂ ਲੋਕ ਸਮਝਣ, NRI ਭਾਈ।
ਮੈਂ ਇੱਕ ਚੀਜ਼ ਹੋਰ ਤੁਹਾਡੇ ਨਾਲ ਗੱਲ ਕਰਾਂਗਾ। ਜਿਵੇਂ ਵੱਡੇ ਵੱਡੇ ਬਿਜ਼ਨਸਮੈਨ ਹੈ, ਐਗਜ਼ਾਮਪਲ ਅੰਬਾਨੀ, ਵਿਆਹ ਹੋ ਰਹੇ ਨੇ, ਤੁਸੀਂ ਮੰਨਦੇ ਹੋ ਕਿੰਨਾ ਪੈਸਾ ਖਰਚਿਆ, ਕਿੰਨੇ ਕਰੋੜਾਂ ਦਾ ਪੈਸਾ ਖਰਚਿਆ ਗਿਆ, ਹੈ ਨਾ?
ਹਾਂਜੀ। ਹਾਂਜੀ। ਪੈਸਾ ਖਰਚਿਆ, ਹਾਂਜੀ।
ਐਡੇ ਐਡੇ ਵੱਡੇ ਬਿਜ਼ਨਸਮੈਨ ਕਿੱਥੇ ਕਰੋੜਾਂ ਦਾ ਪੈਸਾ ਖਰਚ ਸਕਦੇ ਨੇ, ਇੱਕ ਬੱਚੇ ਦੀ ਜਾਨ ਨਹੀਂ ਬਚਾ ਸਕਣਗੇ?
ਸਹੀ ਗੱਲ ਹੈ ਜੀ। ਨਹੀਂ ਬਚਾ, ਉਹ ਆਪਣੇ ਵੱਲੋਂ ਬਚਾ ਸਕਦੇ ਨੇ, ਪਰ ਸਾਡੀ ਜੇ ਹੈਲਪ ਕਰੀ ਜਾਵੇ। ਹਾਂਜੀ, ਅਤੇ ਹੁਣ ਅਸੀਂ ਤਾਂ ਆਪਣੇ ਵੱਲੋਂ ਪੂਰਾ ਸੰਘਰਸ਼ ਕਰ ਰਹੇ ਹਾਂ ਕਿ ਹਾਂ ਸਾਡਾ ਬੱਚਾ ਜਿਵੇਂ ਵੀ ਕਿਵੇਂ ਵੀ ਮਤਲਬ ਬਚੇ, ਕਿਉਂਕਿ ਪਹਿਲਾ ਬੱਚਾ ਅਸੀਂ ਖੋ ਚੁੱਕੇ ਹਾਂ, ਹੁਣ ਅਸੀਂ ਦੂਜਾ ਬੱਚਾ ਨਹੀਂ ਖੋਣਾ ਚਾਹੁੰਦੇ ਸਰ।
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਤੁਸੀਂ ਜੇ ਤੁਸੀਂ ਚਾਹੋ ਨਾ, ਤੁਸੀਂ ਬਹੁਤ ਕੁਛ ਕਰਾ ਸਕਦੇ ਹੋ, ਤੁਸੀਂ ਬਹੁਤ ਕੁਛ ਕਰ ਵੀ ਸਕਦੇ ਹੋ। ਹੁਣ ਤੁਸੀਂ ਡੋਨੇਸ਼ਨ ਕਰੋਗੇ, ਜੇ 10 ਰੁਪਏ ਦੀ ਵੀ ਬੰਦਾ ਇੱਕ ਡੋਨੇਸ਼ਨ, 1 ਰੁਪਏ ਦੀ ਵੀ ਕਰ ਦੋ, ਬਹੁਤ ਆ, ਹੈ ਨਾ? ਤੁਸੀਂ 1 ਰੁਪਏ ਦੀ ਵੀ ਡੋਨੇਸ਼ਨ ਕਰ ਦੋ ਤਾਂ ਬਹੁਤ ਆ, ਕਿਉਂਕਿ ਇੱਕ ਇੱਕ ਰੁਪਏ ਨਾਲ ਘੱਟੋ ਘੱਟ ਬੱਚੇ ਦੀ ਜਾਨ ਵੀ ਬਚ ਸਕੇਗੀ। ਇੰਨੀ ਇੰਨੀ ਪੋਪੂਲੇਸ਼ਨ ਹੈ। ਹੁਣ ਜੇ ਕੋਈ ਵੱਡਾ ਕਲਾਕਾਰ ਦੇਖ ਰਿਹਾ, ਪਲੀਜ਼ ਇਹ ਚੀਜ਼ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਹੈ ਨਾ, ਵੀ ਬੱਚੇ ਦੀ ਜਾਨ ਬਚ ਸਕੇ। ਵਾਹਿਗੁਰੂ ਵਾਹਿਗੁਰੂ ਲਿਖ ਦੋਗੇ, ਸ਼ੇਅਰ ਕਰ ਦੋਗੇ, ਇਹਦੇ ਨਾਲ ਨਹੀਂ ਹੋਏਗਾ। ਡੋਨੇਟ ਕਰੋ, ਵੱਧ ਤੋਂ ਵੱਧ ਡੋਨੇਟ ਦੀ ਲੋੜ ਹੈ ਬੱਚੇ ਨੂੰ। ਹਾਂ, ਕਈ ਮੈਂ ਇੱਕ ਚੀਜ਼ ਹੋਰ ਕਹੂੰਗਾ ਵੀ ਤੁਹਾਡੇ ਨਾਲ ਗੱਲ ਕਰਦਾ ਵੀ ਬਹੁਤਿਆਂ ਨੇ ਤੁਹਾਨੂੰ ਕਿਹਾ ਹੋਣਾ ਵੀ ਕੀ ਬੱਚੇ ਨੂੰ, ਹੈ ਨਾ, ਵੀ ਬਿਮਾਰੀ ਹੈ ਤਾਂ ਆ, ਪਰ ਅਸੀਂ ਕਿਵੇਂ ਟਰਸਟ ਕਰ ਲਈਏ? ਇਹ ਚੀਜ਼ ਵੀ ਆਉਂਦੀ ਹੈ, ਟਰਸਟ ਇਸ਼ੂ ਆ ਜਾਂਦਾ ਕਿਤੇ ਨਾ ਕਿਤੇ। ਲੋਕੀ, ਤੁਸੀਂ ਕਹਿੰਦਾ ਸਕੈਨ ਦਾ ਉਹ ਪੇ ਲਾ ਕੇ, ਹੈ ਨਾ, ਵੀ ਕੋਡ ਕਿਸੇ ਹੋਰ ਨੂੰ ਕਰ ਦਿੰਦੇ ਆ।
ਹਾਂਜੀ।
ਤੁਸੀਂ ਕੋਈ ਨਾ ਬੱਚਾ ਇੱਧਰ ਫੜਾ ਦਿਓ, ਕੋਈ ਗੱਲ ਨਹੀਂ। ਅਤੇ ਕਿਤੇ ਕਿਤੇ ਟਰਸਟ ਇਸ਼ੂ ਆ ਜਾਂਦਾ। ਹੁਣ ਲੋਕੀ ਕਹਿੰਦੇ ਆ ਵੀ ਅਸੀਂ ਕਿਵੇਂ ਮੰਨ ਲਈਏ ਵੀ ਬੱਚੇ ਨੂੰ ਬਿਮਾਰੀ ਹੈ? ਇਨਸਾਨੀਅਤ ਦੇ ਨਾਤੇ ਮੰਨ ਸਕਦੇ ਹੋ ਤੁਸੀਂ, ਇਨਸਾਨੀਅਤ ਦੇ ਤੌਰ 'ਤੇ ਤੁਸੀਂ ਬੱਚੇ ਨੂੰ ਡੋਨੇਟ ਕਰੋ, ਕਿਉਂਕਿ ਜਦੋਂ ਆਪਣੇ 'ਤੇ ਆਏਗੀ ਨਾ, ਉਦੋਂ ਪਤਾ ਲੱਗੇਗਾ ਵੀ ਹਾਂ ਕਿੰਨੀ ਮਜਬੂਰੀ ਹੁੰਦੀ ਹੈ, ਫਿਰ ਕਿੰਨੀ ਲੋੜ ਹੁੰਦੀ ਹੈ। ਕਿਉਂਕਿ ਪਿਆਰ ਜ਼ਰੂਰੀ ਨਹੀਂ ਹੈ ਹਰ ਇੱਕ ਨਾਲ ਵੀ ਹਾਂ ਇਕੱਲਾ ਪਿਆਰ ਹੁੰਦਾ ਹੈ। ਇਹ ਚੀਜ਼ਾਂ ਇੱਕ ਬੱਚੇ ਨਾਲ ਜਦੋਂ ਮਾਂ ਬਾਪ ਦਾ ਪਿਆਰ ਹੁੰਦਾ ਨਾ, ਤੁਸੀਂ ਵੀ ਬੱਚੇ ਸੀਗੇ ਕਿਸੇ ਟਾਈਮ 'ਤੇ, ਤੁਹਾਡੇ ਵੀ ਮਾਂ ਬਾਪ ਨੂੰ ਤੁਹਾਡੇ ਨਾਲ ਪਿਆਰ ਆ, ਅਤੇ ਇਸ ਬੱਚੇ ਦੇ ਮਾਂ ਬਾਪ ਨੂੰ ਵੀ ਹੈਗਾ ਨਾ ਪਿਆਰ, ਤਾਂ ਤੁਸੀਂ ਵੀ ਡੋਨੇਟ ਕਰ ਸਕਦੇ ਹੋ। ਇਹ ਟਰਸਟ ਇਸ਼ੂ ਜਦੋਂ ਆਉਂਦਾ ਆ ਤਾਂ ਇਹ ਚੀਜ਼ ਦੇ ਬਾਰੇ ਤੁਸੀਂ ਕੁਛ ਕਹਿਣਾ ਚਾਹੋਗੇ ਵੀ ਕੀ ਕਿਸ ਕਿਸ ਕਰਕੇ, ਹੈ ਨਾ, ਵੀ ਲੋਕ ਤੁਹਾਡੇ ਟਰਸਟ ਕਰ ਸਕਣ? ਕਿਉਂਕਿ ਅਸੀਂ ਤਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ।
ਸਰ, ਮੈਂ ਆਪਣੇ ਜੋ ਮੇਰੇ ਕੋਲ ਡਾਕੂਮੈਂਟ ਨੇ, ਮਤਲਬ PGI ਦੀਆਂ ਰਿਪੋਰਟਾਂ ਨੇ, PGI ਤੋਂ ਇੰਜੈਕਸ਼ਨ ਦੀ ਪਰਮਿਸ਼ਨ ਲਈ ਹੋਈ ਹੈ ਸਰ, ਮੈਂ ਉਹ ਤੁਹਾਨੂੰ ਡਿਟੇਲ ਦੇ ਸਕਦਾ ਹਾਂ ਅਤੇ ਤੁਸੀਂ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਮੇਰਾ ਨੰਬਰ ਹੈਗਾ 9646562686, 9646562686, ਅਤੇ ਮੇਰਾ ਮਕਾਨ ਨੰਬਰ ਹੈਗਾ 227, ਰਣਜੀਤ ਵਿਹਾਰ, ਸਰਹਿੰਦ ਰੋਡ, ਪਟਿਆਲਾ। ਅਤੇ ਜੇ ਤੁਸੀਂ ਮੈਨੂੰ ਮਿਲਣਾ ਤਾਂ ਤੁਸੀਂ ਮੇਰੇ ਡਾਕੂਮੈਂਟ ਚੈੱਕ ਕਰਨੇ ਆ ਤਾਂ ਤੁਸੀਂ ਮੇਰੇ ਡਾਕੂਮੈਂਟ ਚੈੱਕ ਕਰ ਸਕਦੇ ਹੋ। ਅਤੇ ਐਵੇਂ ਹੁੰਦਾ ਵੀ ਅਮਾਊਂਟ ਬਹੁਤ ਜ਼ਿਆਦਾ, ਅਤੇ ਮੈਨੂੰ ਕਾਲ ਵੀ ਆਈਆਂ ਵੀ ਇੰਨੀ ਵੱਡੀ ਅਮਾਊਂਟ ਇਹੋ ਜਿਹਾ ਕੀ ਹੈ 16 ਕਰੋੜ ਦੇ ਟੀਕੇ 'ਚ ਵੀ ਜਿਹੜਾ ਇੰਨਾ ਮਹਿੰਗਾ ਆ। ਅਤੇ ਫਿਰ ਮੈਂ ਉਹਨਾਂ ਨੂੰ ਦੱਸਦਾ ਵੀ ਹਾਂ ਵੀ ਵੀਰ ਜੀ, ਐਵੇਂ ਐਵੇਂ ਆ ਵੀ ਇੱਥੋਂ ਆਉਂਦਾ, ਉਹ US ਤੋਂ ਆਉਂਦਾ, ਤਾਂ ਕਰਕੇ ਆਪਾਂ ਨੂੰ ਨਹੀਂ ਪਤਾ ਵੀ ਕੀ ਚੀਜ਼ ਆ ਉਹਦੇ ਵਿੱਚ, ਵੀ ਕੋਸਟ ਕਿਉਂ ਮਹਿੰਗੀ ਹੈ। ਜਾਂ ਫਿਰ ਇਹ ਹੋ ਸਕਦਾ ਵੀ ਆਪਣੀ ਇੰਡੀਆ 'ਚ ਨਹੀਂ ਹੈ ਚੀਜ਼, ਜੋ ਬਾਹਰੋਂ ਮੰਗਵਾਉਣੀ ਪੈ ਰਹੀ ਹੈ, ਤਾਂ ਕਰਕੇ ਉਸਦੀ ਕੋਸਟ ਜ਼ਿਆਦਾ ਆ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਸਿਰਫ ਇੱਕ USA ਤੋਂ ਹੀ ਮਿਲਦਾ ਹੈ ਟੀਕਾ। ਜੇ ਇਹ ਟੀਕਾ ਸਾਰੇ ਦੇਸ਼ਾਂ ਦੇ ਵਿੱਚ ਮਿਲਦਾ ਹੋਵੇ ਤਾਂ ਇਸ ਦੀ ਕੀਮਤ ਹੋ ਸਕਦਾ ਵੀ ਘੱਟ ਹੋ ਸਕਦੀ ਜੀ।
ਮੇਰੇ ਖਿਆਲ ਨਾਲ ਇਹਦਾ ਨਾ ਇੱਕ ਲੱਕੀ ਡਰਾਅ ਵੀ ਨਿਕਲਦਾ ਹੈ ਨਾ, ਤੁਹਾਨੂੰ ਦੱਸਿਆ ਹੋਣਾ ਵੀ ਤੁਸੀਂ ਉਹਦੇ ਵਾਸਤੇ ਨਹੀਂ ਕੀਤਾ ਟਰਾਈ?
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਦੱਸਿਆ। ਸਰ, ਅਸੀਂ ਆਪਣੇ PGI ਵੱਲੋਂ ਅਪਲਾਈ ਕਰਿਆ ਹੋਇਆ ਜੀ। ਡਾਕਟਰ ਸਾਹਿਬ ਨੇ ਸਾਡਾ ਉਸ ਦਿਨ ਅਪਲਾਈ ਹੋ ਗਿਆ ਸੀਗਾ, I think 7 ਤਰੀਕ ਨੂੰ ਹੋ ਗਿਆ ਸੀ, ਜੁਲਾਈ ਨੂੰ ਹੀ। ਹਾਂਜੀ ਸਰ, ਹੋ ਗਿਆ ਸੀਗਾ, ਮੇਰੇ ਕੋਲ ਪਈ ਆ ਕਾਪੀ ਉਸਦੀ। ਉਹਦੇ ਕਹਿੰਦੇ, ਡਾਕਟਰ ਕਹਿੰਦੇ ਵੀ ਕੋਈ ਚਾਂਸ ਹੈਗੇ ਆ ਜਾਂ ਨਹੀਂ ਹੈਗੇ। ਹੁਣ ਆਪਾਂ ਉਦੋਂ ਤੱਕ ਉਹਨਾਂ ਦੀ ਵੇਟ ਨਹੀਂ ਕਰ ਸਕਦੇ ਵੀ ਕੀ ਪਤਾ ਉਹ ਆਪਣਾ ਚਾਂਸ ਹੈ ਵੀ ਕਦੋਂ ਨਿਕਲੇ, ਸਾਲ ਨੂੰ ਨਿਕਲੇ, 2 ਸਾਲ ਨਿਕਲੇ। ਅਤੇ ਆਪਾਂ ਨੂੰ ਐਂ ਵੀ ਆਪਾਂ ਉਸ ਸਮੇਂ ਦੀ ਵੇਟ ਨਹੀਂ ਕਰ ਸਕਦੇ। ਜੇ ਆਪਾਂ ਨੂੰ ਅੱਜ ਹੀ ਆ ਜੇ ਤਾਂ ਸਭ ਤੋਂ ਵਧੀਆ ਆ, ਨਾ ਆਵੇ ਹੁਣ ਕੀ ਪਤਾ, ਉਹ ਆਪਾਂ ਨੇ ਹੱਥ ਵਿੱਚ ਨਹੀਂ ਹੈ ਉਹ ਚੀਜ਼। ਪਰ ਆਪਾਂ ਫਿਰ ਵੀ ਮੈਨੂੰ ਐਂ ਆ ਵੀ ਦੇਖੋ ਵੀ ਆਪਾਂ ਕਿਉਂ ਨਾ ਕੋਸ਼ਿਸ਼ ਕਰੀਏ ਤਾਂ ਕਿ ਆਪਾਂ ਰਿਦਮ ਨੂੰ ਪਹਿਲਾਂ ਟੀਕਾ ਲਗਵਾ ਲਈਏ, ਤਾਂ ਕਿ ਰਿਦਮ ਦੇ ਜਿੰਨਾ ਜਲਦੀ ਟੀਕਾ ਲੱਗੇਗਾ ਅਤੇ ਉਨੀ ਜਲਦੀ ਹੀ ਰਿਕਵਰ ਕਰੇਗਾ। ਜਿੰਨਾ ਲੇਟ ਲੱਗੇਗਾ, ਉਸਦੀ ਰਿਕਵਰੀ 'ਚ ਪ੍ਰੋਬਲਮ ਆਉਂਦੀ ਹੈ ਜੀ, ਤਾਂ ਕਰਕੇ।
ਬੱਚਾ ਕਿੰਨੇ ਮਹੀਨੇ ਦਾ ਹੈ?
ਬੱਚਾ 10 ਮਹੀਨੇ ਦਾ ਸਰ ਹੁਣ ਇਹ।
10 ਮਹੀਨੇ ਦਾ। ਮੈਂ ਇੱਕ ਚੀਜ਼ ਹੋਰ ਵੀ, ਬੱਚੇ ਨੂੰ ਸੌਣ ਵਗੈਰਾ 'ਚ ਇਸ ਚੀਜ਼ਾਂ ਦੀ ਦਿੱਕਤ ਆਉਂਦੀ ਹੋਣੀ?
ਹਾਂ, ਬੱਚੇ ਨੂੰ ਐਵੇਂ ਜਦੋਂ ਆਪਾਂ ਪਾ ਦਿੰਦੇ ਹਾਂ ਤਾਂ ਬੱਚਾ ਉੱਥੇ ਹੀ ਪਿਆ ਰਹਿੰਦਾ, ਸਾਰੀ ਰਾਤ ਉਵੇਂ ਹੀ ਪਿਆ ਰਹੇਗਾ। ਫਿਰ ਉਸਨੂੰ ਅਸੀਂ ਰਾਤ ਨੂੰ ਉੱਠ ਕੇ ਪਾਸਾ ਵੀ ਦਵਾਉਣਾ ਵੀ, ਕਿਉਂਕਿ ਬੱਚਾ ਐਵੇਂ ਇੱਕ ਸਾਈਡ 'ਤੇ ਪਿਆ ਪਿਆ ਥੱਕ ਵੀ ਜਾਂਦਾ ਕਈ ਵਾਰੀ ਅਤੇ ਪਸੀਨਾ ਵੀ ਬੱਚੇ ਨੂੰ ਆ ਜਾਂਦਾ। ਫਿਰ ਅਸੀਂ ਉਹਦੀ ਸਾਈਡ ਵੀ ਚੇਂਜ ਕਰਨੀ ਹੈ ਰਾਤ ਨੂੰ। ਜੇ ਮਤਲਬ ਬੱਚਾ ਕੋਈ ਮੂਵਮੈਂਟ ਨਹੀਂ ਕਰਦਾ ਸਿਰਫ, ਹਾਂ, ਮੂਵਮੈਂਟ ਕੋਈ ਨਹੀਂ ਹੈ ਨਾ ਆਪ ਆਪਣੇ ਹੱਥਾਂ ਨਾਲ ਖਾ ਪੀ ਸਕਦਾ ਅਤੇ ਸਿਰਫ ਆਪਣੇ ਹੱਥਾਂ ਦੀ ਮੂਵਮੈਂਟ ਹੈ ਬਸ, ਸਿਰਫ ਹੱਥ ਕੂਹਣੀਆਂ ਤੱਕ, ਉਸ ਤੋਂ ਅੱਗੇ ਨਹੀਂ ਹੈ।
ਤੁਸੀਂ ਦੱਸ ਰਹੇ ਸੀ ਨਾ, ਇਹ ਪਿਆਰਾ ਜਿਹਾ ਬੱਚਾ ਹੈ ਨਾ, ਇਹਦਾ ਦਿਮਾਗ ਬਹੁਤ ਸ਼ਾਰਪ ਆ, ਇਹ ਜੀਭਾਂ ਵਗੈਰਾ ਹੈ ਨਾ, ਗੱਲ ਤੁਹਾਡੀ ਸੁਣ ਲੈਂਦਾ।
ਹਾਂ, ਬਿਲਕੁਲ ਬਿਲਕੁਲ ਸਰ।
ਹਾਲੇ 10 ਮਹੀਨੇ ਦਾ ਤੇ ਤੁਹਾਡੀ ਗੱਲਾਂ ਪੂਰੀਆਂ ਸੁਣਦਾ ਚੰਗੀ ਤਰੀਕੇ ਨਾਲ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਸਰ।
ਤੇ ਬੱਚੇ ਨਾਲ ਤਾਂ ਬਹੁਤ ਪਿਆਰ ਆ, ਹੈ ਨਾ? ਮੈਂ ਇੱਕ ਚੀਜ਼ ਹੋਰ ਵੀ ਕਹੂੰਗਾ ਵੀ ਤੁਸੀਂ ਸੋਚਦੇ ਹੋ ਵੀ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ, ਹੈ ਨਾ? ਚਲੋ ਇੱਕ ਰੱਬ ਵਾਹਿਗੁਰੂ ਨੂੰ ਮੰਨਦੇ ਹੋ ਇਸ ਚੀਜ਼ਾਂ ਬਾਰੇ?
ਹਾਂਜੀ ਸਰ, ਵਾਹਿਗੁਰੂ ਮੰਨਦੇ ਹਾਂ, ਬਹੁਤ ਮੰਨਦੇ ਹਾਂ ਅਸੀਂ। ਆਪਾਂ ਨੂੰ ਸਵੇਰੇ ਕਹਿਣਾ ਚਾਹੀਦਾ, ਅਸੀਂ ਸਵੇਰੇ ਦੋਨੇ ਜੀ ਅਸੀਂ ਸਵੇਰੇ ਉੱਠ ਕੇ ਜਾਂਦੇ ਹਾਂ 5 ਵਜੇ, ਅਸੀਂ ਪਾਠ ਕਰਦੇ ਹਾਂ, ਠੀਕ ਹੈ। ਰਿਦਮ ਨੂੰ ਸੁਣਾਉਂਦੇ ਹਾਂ ਵੀ ਹਾਂ ਰਿਦਮ ਦਾ ਸੋ ਰਿਹਾ ਹੁੰਦਾ, ਪਰ ਇਸ ਨੂੰ ਐਂ ਆ ਵੀ ਅਸੀਂ ਇਸ ਦੇ ਕੰਨਾਂ 'ਚ ਪਏਗਾ ਅਤੇ ਠੀਕ ਹੋ ਜਾਏਗਾ। ਅਸੀਂ ਡੇਲੀ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ, ਅਸੀਂ ਹੁਣ ਵੀ ਜਾਣਾ ਸੀਗਾ।
ਮਨਵੀਰ ਲਈ ਕਰਦੇ ਸੀ ਅਰਦਾਸ?
ਮਨਵੀਰ ਲਈ ਤਾਂ ਸਰ ਬਹੁਤ, ਮੰਨੋਗੇ ਨਹੀਂ, ਇੰਨਾ ਜ਼ਿਆਦਾ ਰੋਏ ਹਾਂ ਨਾ ਅਸੀਂ, ਬਹੁਤ ਰੋਏ ਹਾਂ ਅਸੀਂ। ਅਸੀਂ ਹਸਪਤਾਲ ਤੱਕ ਰੋਂਦੇ ਰਹੇ ਹਾਂ। ਅੱਜ ਵੀ ਉਸਦੀ ਫੋਟੋ ਨਹੀਂ ਦੇਖ ਸਕਦੇ ਅਸੀਂ, ਸਾਨੂੰ ਪਤਾ ਕੀ ਕੀ ਹਾਲ। ਅਸੀਂ ਅੱਜ ਵੀ ਨਹੀਂ ਭੁੱਲੇ। ਉਹ ਬਹੁਤ ਕਿਊਟ ਸੀ, ਬਹੁਤ ਬਹੁਤ ਗੱਲਾਂ ਮਾਰਦਾ ਸੀ ਉਹ ਵੀ। ਉਸਨੂੰ ਕਹਿੰਦੇ ਸੀਗੇ ਸਬਸੇ ਪਿਆਰਾ, ਉਹ ਕਹਿੰਦਾ ਪਾਪਾ। ਜਿਸ ਟਾਈਮ ਉਹ ਵੈਂਟੀਲੇਟਰ 'ਤੇ ਲਗਾਉਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਮੈਂ ਬਣਾਈ ਸੀ, ਉਸ 'ਚ ਵੀ ਇਹ ਕਹਿ ਰਹੇ ਸੀਗੇ ਹਾਂ, ਅਸੀਂ ਉਹਨੂੰ ਕਿਹਾ ਸਬਸੇ ਪਿਆਰਾ, ਕਹਿੰਦਾ ਪਾਪਾ। ਅਤੇ ਉਸ ਤੋਂ ਬਾਅਦ ਵੈਂਟੀਲੇਟਰ 'ਤੇ ਪਾਇਆ ਗਿਆ, ਉਸ ਤੋਂ ਬਾਅਦ ਨਹੀਂ ਉੱਠਿਆ।
ਕਿੰਨੇ ਬੱਚੇ ਨੇ, ਹੈ ਨਾ, ਜ਼ਿੰਦਗੀ 'ਚ ਇਹੋ ਜਿਹੇ ਵੀ ਜੋ SMA ਨਾਂ ਦੀ ਬਿਮਾਰੀ ਨਾਲ ਪੀੜਿਤ ਹੁੰਦੇ ਨੇ, ਅਤੇ ਮੇਰੇ ਖਿਆਲ ਨਾਲ ਇਹ ਆਖਰੀ ਸਟੇਜ ਹੈ, ਇਹਦੀ 3 ਸਟੇਜਾਂ ਹੁੰਦੀਆਂ ਨੇ।
ਇਹ ਹਾਂ, ਇਹ SMA type 1 ਹੈ ਜੀ। ਇਸ ਦੇ ਵਿੱਚ ਨਾ ਬੱਚੇ ਦੀ ਉਮਰ ਟੋਟਲ 2 ਸਾਲ ਤੱਕ ਦੀ ਹੁੰਦੀ ਹੈ, ਵੀ 2 ਸਾਲ ਤੋਂ ਪਹਿਲਾਂ ਪਹਿਲਾਂ ਹੀ ਜੇ ਆਪਾਂ ਨੂੰ ਮੈਡੀਸਨ ਮਿਲ ਜੇ ਤਾਂ ਬੱਚਾ ਰਿਕਵਰ ਕਰ ਜਾਂਦਾ। ਕਿਉਂਕਿ ਮੇਰਾ ਬੇਟਾ ਪਹਿਲਾਂ ਵਾਲਾ, ਉਸਨੂੰ SMA 1 ਸੀ, ਉਹ ਪੂਰੇ 1.5 ਸਾਲ ਦਾ ਹੋ ਕੇ ਐਕਸਪਾਇਰ ਹੋ ਗਿਆ ਸੀਗਾ ਜੀ।
ਮੈਂ ਸਾਰੀ ਜਨਤਾ ਨੂੰ, ਹੈ ਨਾ, ਅਪੀਲ ਕਰੂੰਗਾ ਵੀ ਤੁਸੀਂ ਜੇ ਚਾਹੋ ਨਾ, 2 ਸਾਲ ਤਾਂ ਆਹ ਮਹੀਨਾ ਵੀ ਬਹੁਤ ਬਹੁਤ ਮਹੀਨੇ 'ਚ ਵੀ ਡੋਨੇਸ਼ਨ ਬਹੁਤ ਛੇਤੀ ਇਕੱਠੀ ਹੋ ਸਕਦੀ ਹੈ। ਸੋ ਤੁਹਾਡੇ 'ਤੇ ਹੈ ਸਾਰਿਆਂ 'ਤੇ, ਜੇ ਤੁਸੀਂ ਅੱਗੇ ਸ਼ੇਅਰ ਕਰੋਗੇ, ਡੋਨੇਟ ਕਰੋਗੇ। ਘਰ 'ਚ ਕਿੰਨੇ ਹੀ ਜੀਅ ਨੇ ਆਪਣੇ, ਜੇ ਹਰ ਇੱਕ ਜੀਅ 10 ਰੁਪਏ ਵੀ ਦੇ ਨਾ, ਕੋਈ ਫਰਕ ਨਹੀਂ ਪਏਗਾ। ਅੱਜ ਕੱਲ੍ਹ ਆਪਾਂ 10 ਰੁਪਏ ਦਾ ਹੁੰਦਾ ਕੀ ਆ, ਆਪਾਂ ਇੱਕ ਇੱਕ ਰੁਪਏ ਵੀ ਕਰ ਸਕਦੇ ਹਾਂ ਨਾ, ਇੱਕ ਇੱਕ ਰੁਪਏ ਨਾਲ ਵੀ ਜ਼ਿੰਦਗੀ ਬਚ ਜੇਗੀ। ਆਪਾਂ ਰਸਤੇ 'ਚ ਵੀ 10 ਰੁਪਏ ਦੇ ਦਿੰਦੇ ਹਾਂ, ਕੱਪੜੇ ਮਾਰਨ ਵਾਲਿਆਂ ਨੂੰ ਦੇ ਦਿੰਦੇ ਹਾਂ, ਉਹਨਾਂ ਨੂੰ ਦੇ ਸਕਦੇ ਹਾਂ, ਹੈ ਨਾ, ਵੀ ਜਿਹੜੇ ਮੇਰੇ ਖਿਆਲ ਨਾਲ ਮੰਦਰ ਦੇ ਬਾਹਰ ਬੈਠੇ ਹੁੰਦੇ ਨੇ, ਤੁਸੀਂ ਉਹਨਾਂ ਨੂੰ ਦੇ ਸਕਦੇ ਹੋ। ਤੁਸੀਂ ਇੱਕ ਬੱਚੇ ਦੀ ਜਾਨ ਨਹੀਂ ਬਚਾ ਸਕਦੇ, ਜਿੱਥੇ ਜਾਨ ਬਚਾਉਣੀ ਚਾਹੀਦੀ ਹੈ ਉੱਥੇ ਨਹੀਂ ਬਚਾ ਸਕਦੇ ਤੁਸੀਂ। ਸੋ ਮੈਂ ਇੱਕ ਤਾਂ ਇਹ ਅਪੀਲ ਕਰੂੰਗਾ। ਅਤੇ ਤੁਸੀਂ ਹੁਣ ਕਿਸੇ ਨਾਲ ਵੱਡੇ ਲੀਡਰ ਨਾਲ ਕੰਟੈਕਟ ਕੀਤਾ?
ਨਹੀਂ ਸਰ, ਹਜੇ ਕਿਸੇ ਨਾਲ ਕੋਈ ਕੰਟੈਕਟ ਨਹੀਂ ਕਰਿਆ। ਸਮ ਕਰਦੇ ਹਾਂ, ਸਾਨੂੰ 3-4 ਦਿਨ ਹੀ ਹੋਏ ਆ ਹਜੇ ਸ਼ੁਰੂ ਕਰੇ ਨੂੰ, ਅਤੇ ਸਾਨੂੰ ਸਮਝ ਨਹੀਂ ਲੱਗ ਰਿਹਾ ਵੀ ਅਸੀਂ ਕਿਵੇਂ ਕਰੀਏ। ਬਸ ਜਿੰਨਾ ਵੀ ਹੋਇਆ ਮੀਡੀਆ ਦੇ ਥਰੂ ਹੀ ਸਾਡੀ ਹੈਲਪ ਹੋਈ ਹੈ, ਜਿੰਨੀ ਵੀ ਹੋਈ ਹੈ ਸਰ।
ਜੇ ਕੋਈ ਵੀ ਬੰਦਾ ਗੁਰਦੁਆਰੇ 'ਚ ਡੋਨੇਸ਼ਨ ਦੇ ਕੈਂਪਸ ਲਵਾਉਣਾ ਚਾਹੁੰਦਾ ਹੈ, ਫਿਰ ਤੁਸੀਂ ਇਹ ਚੀਜ਼ਾਂ ਵੀ ਕਰ ਸਕਦੇ ਹੋ, ਇਹਨਾਂ ਨਾਲ ਇਹਨਾਂ ਦੀ ਹੈਲਪ ਹੋ ਸਕਦੀ ਹੈ ਵੀ ਤੁਸੀਂ ਅੱਗੇ ਪ੍ਰਚਾਰ ਕਰਕੇ ਹੈਲਪ ਵੀ ਕਰ ਸਕਦੇ ਹੋ।
ਤੁਸੀਂ ਇਹ ਚੀਜ਼ ਪ੍ਰਚਾਰ ਕਰੋ ਵੱਧ ਤੋਂ ਵੱਧ। ਭਾਜੀ ਦਾ ਬਾਕੀ ਮੈਂ ਡਿਟੇਲਸ ਵਗੈਰਾ ਸਾਰੀਆਂ ਡਿਸਕ੍ਰਿਪਸ਼ਨ 'ਤੇ ਵੀ ਪਾ ਦਾਂਗਾ ਅਤੇ ਭਾਜੀ ਆਪ ਵੀ ਦੱਸ ਦੇਣਗੇ। ਭਾਜੀ, ਤੁਸੀਂ ਆਪਣੀ ਡਿਟੇਲਸ ਸਾਰੀਆਂ ਦੱਸ ਦਿਓ ਵੀ ਤਾਂ ਕਿ ਜਨਤਾ ਤੁਹਾਡੇ ਨਾਲ ਕੰਟੈਕਟ ਕਰ ਸਕੇ।
ਹਾਂਜੀ ਸਰ, ਮੇਰਾ ਨਾ ਜੀ ਗੂਗਲ ਪੇ ਦਾ ਫੋਨ ਨੰਬਰ ਹੈਗਾ 9646562686, 9646562686। ਮੇਰਾ ਨਾਮ ਵਿਕਰਮਜੀਤ ਸਿੰਘ ਹੈ ਅਤੇ ਮੇਰਾ ਬੈਂਕ ਦਾ ਅਕਾਊਂਟ ਹੈਗਾ ਜੀ 4877006900003248 ਅਤੇ IFSC code ਹੈਗਾ ਜੀ PUNB37900। ਇਹ ਪਟਿਆਲਾ ਬ੍ਰਾਂਚ ਦਾ ਹੀ ਹੈ ਜੀ, PNB bank ਦਾ ਜੀ ਅਕਾਊਂਟ ਨੰਬਰ ਜੀ ਸਰ।
ਤੇ ਇੱਕ ਮਾਂ ਆਪਣੇ ਬੱਚੇ ਲਈ ਕੀ ਅਪੀਲ ਕਰਨਾ ਚਾਹੇਗੀ ਆਡੀਅੰਸ?
ਸਰ ਦੇਖੋ, ਮਾਂ ਲਈ ਤਾਂ ਬੱਚਾ, ਬੱਚੇ ਦੇ ਕੰਡਾ ਵੀ ਲੱਗੇ ਉਹ ਵੀ ਦੇਖ ਲਓ ਜਰ ਨਹੀਂ ਸਕਦੀ ਬੱਚੇ ਦੀ, ਹੈ ਨੀ, ਅਤੇ ਤੱਤੀ ਵਾਹ ਨਹੀਂ ਲੱਗਣ ਦਿੰਦੀ ਬੱਚੇ ਨੂੰ। ਹੁਣ ਐਡੀ ਬੜੀ ਬਿਮਾਰੀ ਲੱਗ ਗਈ, ਹੁਣ ਬੱਚੇ ਲਈ ਮੈਂ ਕੀ ਕਰਾਂ, ਨੀ ਅਤੇ ਬੱਚੇ ਲਈ ਹੁਣ ਅਸੀਂ ਇਹੀ ਅਪੀਲਾਂ ਕਰ ਰਹੇ ਹਾਂ ਕਿ ਹਾਂ ਸਾਡੀ ਕਿਤੋਂ ਵੀ ਮਦਦ ਮਿਲ ਜੇ। ਸਾਨੂੰ ਤਾਂ ਇਹ ਹੈ ਹੀ ਨਹੀਂ ਕਿ ਸਾਡਾ ਬੱਚਾ, ਕੀ ਪਤਾ ਅਸੀਂ ਮਤਲਬ ਪਾਠ ਕਰਦੇ ਹਾਂ ਕਿ ਬੱਚਾ ਸਾਡਾ ਐਵੇਂ ਠੀਕ ਹੋ ਜਾਏ, ਸਾਨੂੰ ਇੰਜੈਕਸ਼ਨ ਦੀ ਲੋੜ ਵੀ ਨਾ ਪਵੇ। ਅਤੇ ਉਹ ਤੋਂ ਬਾਅਦ ਕਿ ਜੋ ਵੀ ਸਾਡਾ ਜੇ ਬੱਚਾ ਐਵੇਂ ਠੀਕ ਹੋ ਜੇ, ਅਸੀਂ ਜੋ ਵੀ ਸਾਡਾ ਮਤਲਬ ਕਿ ਡੋਨੇਟ ਆਏਗਾ, ਹੈ ਨੀ, ਪੈਸੇ ਇਕੱਠੇ ਹੋਣਗੇ, ਅਸੀਂ ਕਿਸੇ ਹੋਰ ਬੱਚੇ 'ਤੇ ਲਗਾ ਸਕਦੇ ਹਾਂ ਸਰ। ਹਾਂਜੀ।
ਜਿਹੜੇ ਆਪਣੇ ਕਿਸਾਨ ਭਰਾ ਅੱਜ ਦੇ ਹੈ ਨਾ ਵੀ ਸ਼ੰਭੂ ਬਾਰਡਰ 'ਤੇ ਬੈਠੇ ਆ, ਜੇ ਉਹਨਾਂ ਤੱਕ ਵੀ ਵੀਡੀਓ ਜਾ ਰਹੀ ਹੈ, ਤੁਸੀਂ ਵੀ ਇਹਨਾਂ ਦੀ ਮਦਦ ਕਰੋ। ਤੁਸੀਂ ਇਕੱਠੇ ਹੋ ਕੇ ਵੀ ਬਹੁਤ ਕੁਛ ਕਰ ਸਕਦੇ ਹੋ। ਜੇ ਤੁਸੀਂ ਉੱਥੇ ਸ਼ੰਭੂ ਬਾਰਡਰ 'ਤੇ ਮੋਰਚਾ ਲਾ ਸਕਦੇ ਹੋ ਨਾ, ਤਾਂ ਇਹ ਮੋਰਚਾ ਵੀ ਫਤਿਹ ਕਰ ਸਕਦੇ ਹੋ, ਇੱਥੇ ਵੀ ਬੱਚੇ ਦੀ ਜਾਨ ਬਚਾ ਸਕਦੇ ਹੋ। ਮੈਂ ਅਪੀਲ ਕਰਾਂਗਾ ਸਾਰੀ ਜਨਤਾ ਨੂੰ ਵੀ ਵੱਧ ਤੋਂ ਵੱਧ ਮਾਤਾ ਪਿਤਾ ਨਾਲ ਤੁਸੀਂ ਸੰਪਰਕ ਕਰੋ ਅਤੇ ਇਹਨਾਂ ਨਾਲ ਗੱਲਬਾਤ ਕਰੋ। ਜੇ ਤੁਸੀਂ ਡੋਨੇਟ ਕਰਨਾ ਚਾਹੁੰਦੇ ਹੋ ਤਾਂ ਡੋਨੇਟ ਕਰੋ, ਵੱਧ ਤੋਂ ਵੱਧ ਪ੍ਰਚਾਰ ਕਰਵਾਉਣਾ ਚਾਹੁੰਦੇ ਹੋ ਪ੍ਰਚਾਰ ਵੀ ਕਰਵਾਓ, ਤਾਂ ਕਿ ਹੋਰ ਵੀ ਬੱਚਿਆਂ ਦੀ ਜਾਨ ਬਚ ਸਕੇ। ਸੋ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸ਼ੰਕਰ ਦੇ ਨਾਲ। ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।